ਲੰਡੇ ਗਰੁੱਪ ਦੇ ਨਾਮ ਤੇ ਫਿਰੌਤੀ ਮੰਗਣ ਵਾਲਾ ਮੋਗਾ ਪੁਲਿਸ ਨੇ ਕੀਤਾ ਕਾਬੂ। ਮੋਗਾ ਪੁਲਿਸ ਵੱਲੋਂ ਲੰਡਾ ਹਰੀਕੇ ਦੇ ਨਾਮ ਤੇ ਫਿਰੌਤੀ ਮੰਗਣ ਦੇ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਦੋਸ਼ ਵਿੱਚ ਇੱਕ ਦੋਸ਼ੀ ਨੂੰ ਕੀਤਾ ਕਾਬੂ। ਪਿਛਲੇ ਦਿਨੀਂ ਕੁਝ ਦਿਨਾਂ ਤੋਂ ਕੋਟ ਈਸੇ ਖਾਂ ਏਰੀਏ ਵਿੱਚ ਇੱਕ ਨਾਮੀ ਵਿਅਕਤੀ ਨੂੰ ਅਣਪਛਾਤੇ ਨੰਬਰਾਂ ਤੋਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਸਨ, ਜੋ ਕਿ ਅਣਪਛਾਤੇ ਵਿਅਕਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਫਿਰੌਤੀ ਦੀ ਮੰਗ ਕਰ ਰਹੇ ਸਨ। ਇਸ ਸੰਬੰਧੀ ਮੁਕੱਦਮਾ ਥਾਣਾ ਕੋਟ ਈਸੇ ਖਾਂ ਵਿੱਚ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਟੈਕਨੀਕਲ ਢੰਗ ਨਾਲ ਕੀਤੀ ਗਈ, ਜਿਸ ਦੌਰਾਨ ਇੱਕ ਵਿਅਕਤੀ ਨੂੰ, ਜਿਸ ਦਾ ਨਾਮ ਬਲਜੀਤ ਸਿੰਘ ਉਰਫ ਕੱਦੂ ਪੁੱਤਰ ਛਿੰਦਾ ਸਿੰਘ ਵਾਸੀ ਮਹਿਲ ਹਾਲ ਵਾਸੀ ਤਲਵੰਡੀ ਨੌ ਬਾਹਰ ਵੱਲੋਂ ਦਿੱਤੀਆਂ ਜਾ ਰਹੀਆਂ ਸਨ, ਜਿਸ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਮੋਬਾਈਲ ਵੀ ਬਰਾਮਦ ਕੀਤਾ ਗਿਆ ਹੈ। ਅੱਜ ਮਾਨਯੋਗ ਡਿਪਟੀ ਧਰਮਕੋਟ ਵੱਲੋਂ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਸਰ, ਇੱਕ ਫਿਰੌਤੀ ਮੰਗਣ ਦੇ ਦੋਸ਼ ਵਿੱਚ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈਗਾ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਸਾਹਿਬ ਦੀ ਨਿਗਰਾਨੀ ਹੇਠ, ਡੀਐਸਪੀ ਡੀ ਸਾਹਿਬ ਤੇ ਸੀਆਈਏ ਇੰਚਾਰਜ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਲੰਡੇ ਹਰੀਕੇ ਦੇ ਨਾਮ ਤੇ ਜਿਹੜੀ ਆ 15 ਲੱਖ ਦੀ ਫਿਰੌਤੀ ਮੰਗੀ ਗਈ ਸੀ ਉਹਦਾ ਨਾਮ ਯੂਜ਼ ਕਰਕੇ, ਜਿਸ ਸਬੰਧ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵਿੱਚ ਐਫਆਈਆਰ ਨੰਬਰ ਜਿਹੜੀ ਹੈ 165/25 ਅੰਡਰ ਸੈਕਸ਼ਨ 308 ਜੀਵਨ 4 351 ਬੀਐਨਐਸ ਕੋਟ ਈਸੇ ਖਾਂ ਦੇ ਵਿੱਚ ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ, ਜਿਸ ਵਿੱਚ ਦੋਸ਼ੀ ਜਿਹੜਾ ਬਲਜੀਤ ਸਿੰਘ ਉਰਫ ਕੱਦੂ, ਜਿਹੜਾ ਮਹਿਲ ਹਾਲ ਵਾਸੀ ਤਲਵੰਡੀ ਨੌ ਬਾਰ ਦਾ ਰਹਿਣ ਵਾਲਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਸਰ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਇਨਵੋਲਵ ਹੈ ਇਹਦੇ ਵਿੱਚ?
ਇਹ ਜਿਹੜਾ ਸੀ ਹੱਲੇ ਇਕੱਲਾ ਸੀ, ਜਿਹੜਾ ਪਹਿਲੀ ਫਰਦਰ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਇਕੱਲੇ ਦਾ ਨਾਮ ਆਇਆ। ਉਸ ਸਬੰਧ ਵਿੱਚ ਅਸੀਂ ਹੁਣ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਬੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਹੋਰ ਵੀ ਦੋਸ਼ੀ ਇਸ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲਾਂ ਵੀ ਇਹਦੇ ਤੇ ਕੋਈ ਪਰਚਾ ਦਰਜ ਹੈਗਾ ਇਦਾਂ ਦਾ ਫਿਰੌਤੀ ਮੰਗਣ ਦਾ?
ਪਹਿਲਾਂ ਇਸ ਤੇ ਕੋਈ ਪਰਚਾ ਦਰਜ ਨਹੀਂ। ਇਸ ਨੇ ਜਿਹੜੀ ਆ 15 ਲੱਖ ਦੀ ਕਾਲ ਕੀਤੀ ਸੀ ਵੀ ਮੈਨੂੰ 15 ਲੱਖ ਰੁਪਏ ਦਿਓ, ਤੇ ਜਿਸ ਸਬੰਧ ਵਿੱਚ ਇਹਦੀ 4-5 ਮਿੰਟ ਗੱਲ ਹੋਈ ਆ। ਉਸ ਸਬੰਧ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਸਾਡੀ ਸੀਆਈਏ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕੀਤਾ ਹੈ।
ਫਿਰੌਤੀ ਸਰ ਲੋਕਲ ਏਰੀਆ 'ਚ ਹੀ ਮੰਗ ਰਿਹਾ ਸੀ ਜਾਂ ਬਾਹਰ ਕਿਤੋਂ ਮੰਗ ਰਿਹਾ ਸੀ?
ਨਹੀਂ, ਫਿਰੌਤੀ ਜਿਹੜਾ ਇਹ ਕੋਟ ਈਸੇ ਖਾਂ ਦੇ ਏਰੀਆ ਦੇ ਵਿੱਚੋਂ ਹੀ ਕਿਸੇ ਕੋਲੋਂ ਮੰਗੀ ਗਈ ਸੀ।
ਹੁਣ ਕਾਬੂ ਕੀਤਾ ਗਿਆ ਸਰ, ਰਿਮਾਂਡ ਲਿਆ ਜਾਊਗਾ?
ਹਾਂਜੀ, ਹੁਣ ਇਹਨੂੰ ਕਾਬੂ ਕਰਕੇ ਜਿਹੜਾ ਬਲਜੀਤ ਸਿੰਘ ਉਰਫ ਕੱਦੂ ਹੈ, ਇਹਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ, ਜਿਹੜੇ ਹੋਰ ਵੀ ਇਸ ਵਿੱਚ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।